ਆ ਸੀਲਾਂ ਸੂਲਾਂ ਰੇਸ ਵਾਲੀਆਂ ਬਾਈ ਸਾਰੀਆਂ ਦਿਖਾ ਦੇ। ਬਾਈ ਦੋ ਹਜ਼ਾਰ ਪੰਜ ਤੋਂ ਲੈ ਕੇ ਕੰਮ ਕਰਦਾ, ਟਰੈਕਟਰ ਦੀ ਰਗ ਰਗ ਦਾ ਬਾਈ ਨੂੰ ਭੇਜਤਾ। ਇਹ ਤਾਂ ਮੈਂ ਮਗਰਾੜ ਮਗਰੂੜ ਚੈੱਕ ਕਰਾ ਪਹਿਲਾਂ ਤਾਂ। ਆ ਲਿੰਕਾਂ ਦਾ ਦੇ ਡਬਲ ਡਿਸਟ੍ਰੀਬਿਊਟਰ ਆ ਗਿਆ ਬਾਈ, ਹਨਾ?
ਹਾਂਜੀ ਵੀਰੇ, ਹਾਂਜੀ, ਟੌਪ ਵਾਲਾ ਮਾਡਲ ਹੈ ਜੀ ਇਹ।
ਟਿਊਬਾਂ ਦਾ, ਲਿੰਕਾਂ ਦਾ ਸਾਰਾ ਟਰੈਕਟਰ ਵਾਕਈ ਬਾਈ ਤੇਰਾ ਚੰਗਾ ਯਾਰ ਮਨਜੀਤ।
ਹਾਂਜੀ
ਛੇ ਛੇ ਲੱਖ ਦੇ ਵਿੱਚ ਇੱਕੀ ਮਾਡਲ ਸਵਰਾਜ ਆ ਜੋਗਰਾ ਆ ਖੜਾ ਟਰੈਕਟਰ ਸੋਲਾਂ ਦੇ ਟਾਇਰਾਂ ਵਾਲਾ। ਟਾਇਰ ਇਹਦੇ ਵੀ ਨਵੇਂ ਨੇ ਚਾਰੇ ਇਹ।
ਹਾਂਜੀ ਹਾਂਜੀ ਵੀਰੇ, ਚੌਕੜਾ ਨਵਾਂ, ਚੌਦਾਂ ਚੌਦਾਂ ਮਾਡਲ ਹੈ ਜੀ ਇਹ।
ਅੱਛਾ, ਇਹ ਚੌਦਾਂ ਮਾਡਲ ਹੈ, ਚਾਰੇ ਟਾਇਰ ਗੁੱਡੀਅਰ ਦੇ ਨੇ ਧਰਮੇ ਦੇਖ।
ਹਾਂਜੀ ਵੀਰੇ।
ਚੌਦਾਂ ਦੇ ਟਾਇਰਾਂ ਵਾਲਾ ਬਾਈ। ਬਾਈ ਚੱਲ ਚਲਾ ਵੀ ਤਾਂ ਪੂਰਾ ਘੈਂਟ ਹੈ।
ਹਾਂ ਵੀਰੇ, ਪੂਰਾ ਵਧੀਆ, ਬਾਹ ਕੇ ਲੈ ਜੇ ਬੇਸ਼ੱਕ ਦੀ ਟਰੈਕਟਰ, ਕੋਈ ਚੱਕਰ ਨਹੀਂ ਆਪਾਂ ਨੂੰ, ਕੋਈ ਵੀ ਟਰੈਕਟਰ।
ਅੱਛਾ, ਇਹ ਮਤਲਬ ਓਰੀਜਨਲ ਹੀ ਹੈ, ਜੋ ਚੀਜ਼ ਹੈਗੀ ਓਰੀਜਨਲ ਹੀ ਹੈ, ਹਨਾ?
ਹਾਂਜੀ ਹਾਂਜੀ ਵੀਰੇ। ਇਹਦੇ ਵੀਰੇ ਸਤਾਰਾਂ ਨੰਬਰ ਟਾਇਰ ਨੇ ਪਿਛਲੇ, ਸਤਾਰਾਂ ਅਠਾਰਾਂ ਸੌ ਘੰਟਾ ਚੱਲਿਆ ਹੋਇਆ।
ਹੂੰ ਅੱਛਾ,
ਅਗਲੇ ਵੀ ਨੌ ਸੋਲਾਂ ਦੇ ਟਾਇਰ ਪਾਏ ਹੋਏ ਨੇ, ਵੱਡੇ ਕਿਸੇ ਸ਼ੌਂਕ ਵਾਲੇ ਨੇ।
ਜਾਣੀ ਕਿ ਚਾਰੇ ਟਾਇਰ ਦੇ ਵੱਡੇ ਪਾਏ ਹੋਏ ਨੇ।
ਹਾਂਜੀ, ਵੱਡੇ ਟਾਇਰ ਪਾਏ ਹੋਏ,
ਓਕੇ, ਵੱਡੇ ਪਲੇਟਫਾਰਮ 'ਚ ਹੁੰਦਾ ਇਹ।
ਵੱਡੇ ਪਲੇਟਫਾਰਮ 'ਚ ਹੈ, ਥ੍ਰੀ ਸਪੀਡ ਦਾ ਟਰੈਕਟਰ ਹੈ, ਟੌਪ ਵਾਲਾ ਮਾਡਲ ਹੈ।
ਹੂੰ ਅੱਛਾ,
ਬਾਕੀ ਤੁਸੀਂ ਕੰਡੀਸ਼ਨ ਦੇਖ ਹੀ ਲਈ ਕਿਵੇਂ ਦਾ ਟਰੈਕਟਰ ਹੈ। ਪਚਾਨਵੇਂ ਪੈਸੇ ਟਾਇਰ ਪਏ ਨੇ ਬਈ ਇਹਦੇ।
ਹਾਂ ਸਹੀ ਗੱਲ ਆ, ਪਚਾਨਵੇਂ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਵੀ ਆ ਧਰਮੇ। ਬਾਕੀ ਟਰੈਕਟਰ ਉਦਾਂ ਵੀ ਚੰਗਾ ਬਾਈ, ਹਨਾ?
ਹਾਂ ਵੀਰੇ, ਟਰੈਕਟਰ ਸੀਲਡ ਹੈ ਇਹ ਵੀ,
ਸੀਲਾ ਸੂਲਾ ਸਾਰਿਆਂ ਦੀਆਂ ਧਰਮੇ ਉਵੇਂ ਖੜੀਆਂ ਨੇ, ਦੇਖ ਲੈਣਾ।
ਇਹ ਵੀ ਫਸਟ ਓਨਰ ਟਰੈਕਟਰ ਹੈ ਵੀਰੇ।
ਅੱਛਾ, ਫਸਟ ਓਨਰ ਹੈ।
ਹਾਂਜੀ,
ਇਹ ਕਿੰਨਾ ਕੁ ਚੱਲਿਆ ਹੋਊ ਬਾਈ ਮਨਜੀਤ?
ਇਹ ਸਤਾਰਾਂ ਸੌ ਘੰਟਾ ਚੱਲਿਆ ਹੋਊ ਵੀਰੇ।
ਚੱਕੋ ਮਿੱਤਰੋ, ਸਤਾਰਾਂ ਸੌ ਘੰਟਾ ਇਹ ਚੱਲਿਆ ਹੋਇਆ। ਧਰਮੇ ਟਿਊਬਾਂ ਦਾ ਚੈੱਕ ਕਰਵਾਈ, ਦੇਖ ਹੱਡਾਂ ਪੈਰਾਂ ਦਾ ਕਿੰਨਾ ਮਜ਼ਬੂਤ ਹੈ ਯਾਰ, ਹਨਾ?
ਬੇਸ਼ੱਕ ਟਰੈਕਟਰ ਚਾਹੇ ਬਾਹ ਕੇ ਲੈ ਜਾਣ, ਕੋਈ ਤਸੱਲੀ ਨਾਲ ਟਰੈਕਟਰ ਦੇਵਾਂਗੇ।
ਧਰਮੇ ਰਿਮ ਰੁਮ ਚੈੱਕ ਕਰਵਾ, ਦੇਖ ਕਿੰਨਾ ਘੈਂਟ ਪਿਆ। ਮਗਰਾਡਾਂ ਤੋਂ ਉੱਪਰੋਂ ਚੈੱਕ ਕਰਾਈ, ਦੇਖ ਅੰਦਰੋਂ ਵੀ ਚੈੱਕ ਕਰਵਾ। ਆਹ ਸ਼ੋਅ ਤੇ ਮਾਰ ਕੈਮਰਾ, ਲੈ ਦੇਖ ਬਣਾਈ ਪਈ ਹੈ ਨਾ ਗੱਲ। ਹੂੰ ਆਹ ਦੇਖ, ਆਹ ਕਰਵਾ, ਆਰਮ ਕਰਵਾ, ਦੇਖ ਚੈੱਕ ਐਂਡ ਰਾਉਂਡ ਜੀ ਦਿਖਾ ਇਹਦੀ। ਲੈ ਇਹ ਮਨਜੀਤ ਕਿੰਨਾ ਮਾਡਲ ਦੱਸਿਆ ਸੀ?
ਇਹ ਦੋ ਹਜ਼ਾਰ ਗਿਆਰਾਂ ਮਾਡਲ ਹੈ ਵੀਰੇ।
ਦੋ ਹਜ਼ਾਰ ਗਿਆਰਾਂ ਮਾਡਲ ਆ, ਮਗਰਲੇ ਟਾਇਰ ਤਾਂ ਜਮੇ ਹੀ ਨਵੇਂ ਨੇ ਲੈ।
ਹਾਂਜੀ ਵੀਰੇ, ਅਗਲੇ ਪਚਾਨਵੇਂ ਪੈਸੇ ਲਾ ਲਓ ਬਸ।
ਹੀਟ ਗਾਰਡ ਲੱਗੇ ਹੋਏ ਨੇ, ਟੌਪ ਮਾਡਲ ਟਰੈਕਟਰ ਹੈ ਬਈ।
ਹਾਂਜੀ ਵੀਰੇ।
ਇਹ ਆਪਾਂ ਕੀ ਮੰਗਦੇ ਆ ਟਰੈਕਟਰ ਦਾ?
ਇਹ ਵੀਰੇ ਮੰਗੀ ਕੁਛ ਮਰਜੀ ਹੈ, ਚਾਰ ਲੱਖ ਚਾਲੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਗਿਆਰਾਂ ਮਾਡਲ ਚਾਰ ਲੱਖ ਚਾਲੀ ਹਜ਼ਾਰ ਦਾ।
ਹਾਂਜੀ, ਕੋਈ ਅੱਠ ਮਾਡਲ ਵੀ ਨਹੀਂ ਦਿੰਦਾ ਨਵੇਂ ਟਾਇਰਾਂ 'ਚ।
ਦੇਖ ਓਏ, ਕੱਦੂਆਂ ਦੇ ਨਾਲ ਮੈਚ ਨਹੀਂ ਕਰਦੇ ਰੇਟ ਕਦੇ ਵੀ ਭਿੰਡੀ ਦੇ। ਜੇ ਘੈਂਟ ਟਰੈਕਟਰ ਲੈਣੇ ਮਿੱਤਰੋ, ਆ ਜਿਓ ਵਿੱਚ ਜਵੰਦਾ ਪਿੰਡੀ ਦੇ। ਇਹ ਜਵੰਦਾ ਪਿੰਡੀ ਕਿੱਥੇ ਪੈ ਜਾਂਦੀ ਹੈ ਤੁਹਾਨੂੰ ਇਹ ਦੱਸਦੇ ਹਾਂ ਵੀ ਅੱਜ ਨਾ ਅਸੀਂ ਬਰਨਾਲੇ ਜ਼ਿਲ੍ਹੇ ਦੇ ਕਸਬਾ ਸ਼ਹਿਰ ਧਨੌਲੇ ਦੇ ਬਿਲਕੁਲ ਲਾਗੇ ਪਹੁੰਚੇ ਹੋਏ ਹਾਂ। ਇਹ ਜਵੰਦਾ ਪਿੰਡੀ ਜਦੋਂ ਆਪਾਂ ਧਨੌਲੇ ਤੋਂ ਭੀਖੀ ਨੂੰ ਜਾਂਦੇ ਹਾਂ, ਰਸਤੇ ਦੇ ਵਿੱਚ ਪੈ ਜਾਂਦੀ ਹੈ। ਇੱਥੇ ਨਾ ਸਾਡਾ ਭਰਾ ਮਨਜੀਤ ਟਰੈਕਟਰਾਂ ਦਾ ਕੰਮ ਕਰਦਾ। ਤੁਸੀਂ ਬਾਈ ਦੀਆਂ ਕਦੇ ਵੀ ਵੀਡੀਓ ਨਹੀਂ ਵੇਖੀਆਂ ਹੋਣੀਆਂ, ਨਾ ਤੁਸੀਂ YouTube ਤੇ, ਨਾ ਤੁਸੀਂ Facebook ਤੇ, ਨਾ ਤੁਹਾਨੂੰ ਕਦੇ ਬਾਈ ਮੰਡੀ ਦੇ ਵਿੱਚ ਮਿਲਿਆ ਹੋਊਗਾ। ਇਹ ਬਾਈ ਦਾ ਘਰੇ ਹੀ ਕੰਮ ਹੈ, ਦੋ ਹਜ਼ਾਰ ਪੰਜ ਤੋਂ ਲੈ ਕੇ ਟਰੈਕਟਰਾਂ ਦੇ ਕਾਰੋਬਾਰ ਦੇ ਨਾਲ ਜੁੜਿਆ ਹੋਇਆ ਹੈ। ਤੇ ਕਿੰਨੇ ਕੁ ਟਰੈਕਟਰ ਬਾਈ ਲਵੇ ਹੁੰਦੇ ਨੇ, ਅੱਜ ਕਿੰਨੇ ਟਰੈਕਟਰ ਦਿਖਾਊਗਾ, ਕੀ ਰੇਟ ਦੇ ਵਿੱਚ ਲਾਉਂਦਾ, ਸਾਰਾ ਕੁਝ ਡਿਟੇਲ ਦੇ ਵਿੱਚ ਦੱਸਾਂਗੇ। ਪਹਿਲਾਂ ਤੁਹਾਨੂੰ ਬਾਈ ਨੂੰ ਮਿਲਾ ਦਈਏ। ਮਨਜੀਤ ਬਾਈ ਹੈ ਕਿਹੜਾ, ਸੱਜਣਾ ਨੇ ਕਦੇ ਵੇਖਿਆ ਤਾਂ ਨਹੀਂ ਹੋਣਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਇੱਕ ਮੈਂ ਤੁਹਾਨੂੰ ਹੋਰ ਦੱਸ ਦਿੰਦਾ, ਇਹ ਬੰਦਾ ਜ਼ਿਆਦਾ ਟਰੈਕਟਰ ਪਹਿਲਾਂ ਵਪਾਰੀਆਂ ਨੂੰ ਦਿੰਦਾ ਹੈ, ਜਿਹੜੇ ਰੇਟ ਦੇ ਵਿੱਚ ਤੁਸੀਂ ਵਪਾਰੀ ਨੂੰ ਟਰੈਕਟਰ ਦਿੰਦੇ ਹੋ, ਉਹ ਰੇਟ ਦੇ ਨਾਲੋਂ ਪੂਰਾ ਘੱਟ ਹੀ ਦੇ ਦਿਓ।
ਉਸੇ ਰੇਟ 'ਚ ਹੀ ਦੇ ਦਾਂਗੇ ਵੀਰੇ। ਪਹਿਲਾਂ ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਹਾਂ ਮਿੱਤਰੋ, ਕਬੂਲ ਕਰਿਓ। ਸਤਿ ਸ੍ਰੀ ਅਕਾਲ ਬਾਈ ਦੀ।
ਸਤਿ ਸ਼੍ਰੀ ਅਕਾਲ।
ਤੇ ਮਨਜੀਤ ਵੀਰੇ, ਦੋ ਹਜ਼ਾਰ ਪੰਜ ਤੋਂ ਲੈ ਕੇ ਤੁਸੀਂ ਕੰਮ ਕਰਦੇ ਹੋ, ਮੰਡੀਆਂ ਤੇ ਤੁਸੀਂ ਜਾਂਦੇ ਨਹੀਂ, ਰੇਟ ਤੁਹਾਡਾ ਵਾਜਬ ਹੁੰਦਾ ਹੈ।
ਹਾਂਜੀ ਵੀਰੇ। ਨਹੀਂ ਵੀਰੇ। ਹਾਂਜੀ।
ਤੇ ਮੈਨੂੰ ਇਹ ਗੱਲ ਦੱਸਿਓ, ਰੇਟ ਤੁਹਾਡਾ ਵਾਜਬ ਕਿਉਂ ਹੁੰਦਾ ਹੈ? ਕਿਉਂ ਵਾਜਬ ਰੇਟ 'ਚ ਟਰੈਕਟਰ ਦਿੰਦੇ ਹੋ?
ਆਪਾਂ ਨੂੰ ਵਾਜਬ ਤੇ ਮਿਲ ਜਾਂਦੇ ਨੇ ਜੀ, ਅੱਗੇ ਵਾਜਬ ਤੇ ਹੀ ਦੇ ਦੇ ਨੇ ਬਸ।
ਵਾਜਬ ਰੇਟ 'ਚ ਦੇ ਦਿੰਦੇ ਹੋ,
ਹਾਂ, ਵਾਜਬ ਹੀ ਦੇ ਦਿੰਦੇ ਨੇ। ਬਾਕੀ ਆਪਣੇ ਕੋਲ ਸਾਰੇ ਐਚ ਆਰ ਨੰਬਰ ਟਰੈਕਟਰ ਹੁੰਦੇ ਆ।
ਸਾਰੀ ਐਚ ਆਰ ਨੰਬਰ ਹੁੰਦੇ ਆ।
ਹਾਂ, ਸਾਰੀ ਕਾਗਜ਼ਾਂ ਪੱਤਰਾਂ ਦੇ ਸਾਫ਼ ਐਨ ਓ ਸੀ ਨਾਲ।
ਹਾਂ, ਇੱਕ ਮੈਂ ਤੁਹਾਨੂੰ ਹੋਰ ਗੱਲ ਕਲੀਅਰ ਕਰ ਦਿੰਦਾ, ਬਾਹਲੇ ਸੱਜਣਾ ਦੇ ਦਿਲ ਦੇ ਵਿੱਚ ਬਈ ਇਹ ਧੜਕੂ ਹੁੰਦਾ ਵੀ ਯਾਰ ਹਰਿਆਣੇ ਚੋਂ ਟਰੈਕਟਰ ਸਸਤਾ ਮਿਲ ਜਾਂਦਾ ਹੈ, ਫਿਰ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਹਰਿਆਣੇ ਚੋਂ ਮਿਲਦਾ ਕਿੱਥੋਂ ਆ।
ਨਹੀਂ ਵੀਰੇ, ਉਹੀ ਤਾਂ ਗੱਲ ਹੈ।
ਗੱਲ ਇਹ ਵੀ ਆ। ਤੇ ਤੁਸੀਂ ਉਰੇ ਆ ਜਿਓ, ਤੁਹਾਨੂੰ ਹਰਿਆਣੇ ਦੇ ਵਿੱਚੋਂ ਲਿਆਂਦੇ ਹੋਏ ਵਧੀਆ ਟਰੈਕਟਰ ਯਾਰ ਡਾਇਰੈਕਟ ਹੀ ਬਾਈ ਦੇ ਘਰੋਂ ਦਵਾ ਦਿੰਦੇ ਆ ਹਨਾ।
ਹਾਂਜੀ ਵੀਰੇ।
ਤੁਹਾਨੂੰ ਕੋਈ ਵੀਹ ਤੀਹ ਹਜ਼ਾਰ ਦਾ ਤੇਲ ਫੂਕਣ ਦੀ ਲੋੜ ਹੀ ਨਹੀਂ, ਕੋਈ ਛੇ ਮਹੀਨੇ ਸਮਾਂ ਗੱਲਣ ਦੀ ਲੋੜ ਨਹੀਂ, ਉਹੀ ਰੇਟ ਦੇ ਵਿੱਚ ਇੱਥੋਂ ਚੁਕਾਵਾਂਗੇ।
ਹਾਂਜੀ।
ਬਈ ਆਪਾਂ ਸ਼ੁਰੂਆਤ ਕਰਦੇ ਹਾਂ ਅੱਠ ਸੌ ਪਚਵੰਜਾ ਤੋਂ।
ਹਾਂਜੀ ਵੀਰੇ।
ਦੱਸਿਓ ਕਰੇ ਦੀ ਡਿਟੇਲ, ਕਿੰਨਾ ਮਾਡਲ ਹੈ, ਕੀ ਗੱਲਬਾਤ ਆ?
ਇਹ ਇੱਕ ਹੀ ਮਾਡਲ ਹੈ ਵੀਰੇ, ਫਸਟ ਓਨਰ ਹੈ।
ਇੱਕੀ ਮਾਡਲ ਹੈ। ਹਾਂ,
ਪਿਛਲੇ ਟਾਇਰ ਪਝੱਤਰ ਪੈਸੇ ਨਾਲ ਦੇ ਆ।
ਅੱਛਾ, ਇਹ ਹੈਗੀ ਗੁੱਡੀਅਰ ਦੇ ਨੇ ਬਈ।
ਹਾਂਜੀ ਹਾਂਜੀ।
ਕਿੰਨੇ ਨੰਬਰ ਟਾਇਰ ਪਾਏ ਹੋਏ ਨੇ ਇਹਦੇ? ਸੋਲਾਂ ਦੇ।
ਸੋਲਾਂ ਨੌ ਅਠਾਈ ਦੇ ਜੀ।
ਸੋਲਾਂ ਦੇ ਟਾਇਰਾਂ 'ਚ ਪੱਕੇ ਸੋਲਾਂ ਦੇ ਟਾਇਰਾਂ ਵਾਲਾ ਇਹ, ਮੂਹਰਲਾ ਜੋੜਾ ਜਮੀ ਨਵਾਂ।
ਹਾਂਜੀ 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 ਹਾਂਜੀ, ਅਗਲਾ ਨਵਾਂ ਪਤਾ ਸੀ।
ਓਕੇ, ਤੇ ਕੰਡੀਸ਼ਨ ਦਾ ਬਈ ਇਹ ਇੱਕ ਮੈਨੂੰ ਦੱਸਿਓ, ਓਰੀਜਨਲ ਹੀ ਹੈ ਸਾਰਾ?
ਹਾਂਜੀ। ਨਹੀਂ ਵੀਰੇ, ਹਲਕਾ ਫੁਲਕਾ ਹੁੰਦਾ, ਜਾਣੀ ਉਹ ਨਹੀਂ ਗੱਲ ਹੁੰਦੀ ਆਪਣਾ ਵੀ ਲਿਆ ਕੇ ਐ ਫੁੱਲ ਹੀ ਕਰਤਾ ਜਾਂ ਹਲਕੀ ਫੁਲਕੀ ਆਪਾਂ ਕਹਿ ਕੇ ਦੇਵਾਂਗੇ ਅਗਲੇ ਨੂੰ।
ਹਾਂ ਹਾਂ, ਅੱਛਾ, ਹਲਕਾ ਜਿਵੇਂ ਲਿੰਕਾਂ ਲੁੰਕਾਂ ਹੋਈਆਂ, ਹਿੱਸਾ ਹੁੱਸਾ ਜਿਹਾ ਹੋਇਆ ਕਈ ਵਾਰੀ ਹੈ ਨਾ।
ਹਾਂ, ਹਲਕੀ ਚੀਜ਼ ਹਾਂ ਆਪਾਂ ਉਹ ਕਹਿ ਕੇ ਦਿੰਦੇ ਹਾਂ। ਤੇ ਪੰਦਰਾਂ ਸੋਲਾਂ ਸੌ ਘੰਟਾ ਚੱਲਿਆ ਹੋਊ ਤਕਰੀਬਨ ਇਹ।
ਅੱਛਾ, ਓਰੀਜਨਲ ਪੰਦਰਾਂ ਸੋਲਾਂ ਸੌ ਘੰਟਾ।
ਹਾਂਜੀ ਵੀਰੇ, ਹਾਂ, ਬਾਕੀ ਸਾਰੇ ਸੀਲਡ ਆ ਟਰੈਕਟਰ ਦਾ, ਕਲੱਚ ਕਲੁੱਚ ਸਭ ਸੀਲਡ ਹੈ।
ਓਕੇ, ਧਰਮੇ ਆ ਸੀਲਾਂ ਸੂਲਾਂ ਰੇਸ ਵਾਲੀਆਂ ਬਾਈ ਸਾਰੀਆਂ ਦਿਖਾ ਦੇ। ਬਾਈ ਦੋ ਹਜ਼ਾਰ ਪੰਜ ਤੋਂ ਲੈ ਕੇ ਕੰਮ ਕਰਦਾ, ਟਰੈਕਟਰ ਦੀ ਰਗ ਰਗ ਦਾ ਬਾਈ ਨੂੰ ਭੇਜਤਾ। ਆ ਕਰ ਬਾਈ ਪੈਰ ਪੂਰ ਦਾ ਦੇ ਚੈੱਕ ਦੇਖ, ਟੂ ਸਪੀਡ ਦੇ ਵਿੱਚ ਹੈ ਨਾ ਬਾਈ ਇਹ?
ਹਾਂਜੀ ਵੀਰੇ, ਟੂ ਸਪੀਡ ਸੈਂਟਰ ਗੇਅਰ ਆ।
ਹਾਂ, ਉਹ ਸੈਂਟਰ ਗੇਅਰ ਹੈ। ਤੇ ਬਾਈ ਮੈਨੂੰ ਇਹ ਦੱਸਿਓ, ਇਹ ਟਰੈਕਟਰ ਦੀ ਡਿਮਾਂਡ ਕੀ ਹੈ?
ਹਾਂਜੀ
ਤਾਂ ਮੈਂ ਮਗਰਾੜ ਮਗਰੂੜ ਚੈੱਕ ਕਰਾ ਪਹਿਲਾਂ ਤਾਂ। ਆ ਲਿੰਕਾਂ ਦਾ ਦੇ ਡਬਲ ਡਿਸਟ੍ਰੀਬਿਊਟਰ ਆ ਗਿਆ ਬਾਈ ਹਨਾ, ਟਿਊਬਾਂ ਦਾ ਲਿੰਕਾਂ ਦਾ ਸਾਰਾ ਟਰੈਕਟਰ ਵਾਕਈ ਬਾਈ ਤੇਰਾ ਚੰਗਾ ਯਾਰ ਮਨਜੀਤ।
ਹਾਂਜੀ ਵੀਰੇ, ਹਾਂਜੀ, ਟੌਪ ਵਾਲਾ ਮਾਡਲ ਹੈ ਜੀ ਇਹ। ਹਾਂਜੀ ਵੀਰੇ।
ਇਹਦਾ ਕੀ ਮੰਗਦੇ ਆ ਬਾਈ ਆਪਾਂ, ਕਿੰਨੇ ਰੇਟ 'ਚ ਦਵਾਂਗੇ ਇਹਨੂੰ? ਜਾਇਜ਼ ਜਾਇਜ਼ ਦੱਸੀ ਜਾਵਾਂ।
ਇਹਦੇ ਵੀਰੇ ਰੇਟ ਤਾਂ ਜਿੰਨਾ ਮਰਜ਼ੀ ਕਰਾ ਲਓ, ਆਪਾਂ ਇਹ ਛੇ ਲੱਖ ਰੁਪਏ ਦਾ ਟਰੈਕਟਰ ਦੇ ਦਿਆਂਗੇ ਵਿਦ ਐਨ ਓ ਸੀ।
ਹਾਂ, ਵਿਦ ਐਨਓਸੀ, ਐਨਓਸੀ ਕਟਾ ਕੇ ਦਵਾਂਗੇ ਛੇ ਲੱਖ ਦੇ ਵਿੱਚ।
ਹਾਂਜੀ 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 ਹਾਂਜੀ
ਕਈ ਸੱਜਣਾ ਦੇ ਮਨ ਦੇ ਵਿੱਚ ਇਹ ਹੁੰਦਾ ਬਾਈ ਯਾਰ ਅਸੀਂ ਪੰਜਾਬ ਨੰਬਰ ਲਵਾਉਣਾ, ਲਵਾ ਦੂੰਗੇ
ਹਾਂਜੀ ਵੀਰੇ, ਆਪਾਂ ਲਵਾ ਦਿਆਂਗੇ ਪੰਜਾਬ ਨੰਬਰ, ਕੋਈ ਚੱਕਰ ਨਹੀਂ।
ਕਿ ਕਿੰਨਾ ਕੁ ਖਰਚਾ ਆਜੂ?
ਇਹ ਉਹੀ ਵੀਰੇ ਸੱਤ ਅੱਠ ਹਜ਼ਾਰ ਰੁਪਇਆ ਖਰਚਾ ਆਉਂਦਾ ਤਕਰੀਬਨ ਬਸ।
ਚੱਕੋ ਮਿੱਤਰੋ, ਓਏ ਸੱਤ ਅੱਠ ਹਜ਼ਾਰ ਰੁਪਇਆ ਖਰਚਾ ਆਊ। ਤੁਸੀਂ ਜਿਹੜੇ ਮਰਜ਼ੀ ਸ਼ਹਿਰ ਦੇ ਵਿੱਚ ਰਹਿੰਦੇ ਹੋ, ਤੁਹਾਨੂੰ ਜਿਹੜਾ ਜ਼ਿਲ੍ਹਾ ਪੈਂਦਾ ਉਸੇ ਜ਼ਿਲ੍ਹੇ ਦਾ ਨੰਬਰ ਲਵਾ ਦੂ।
ਹਾਂਜੀ ਵੀਰੇ, ਲੱਗ ਜੀ।
ਛੇ ਛੇ ਲੱਖ ਦੇ ਵਿੱਚ ਇੱਕੀ ਮਾਡਲ ਸਵਰਾਜ ਆ ਜੋਗਰਾ। ਆਹ ਖੜਾ ਟਰੈਕਟਰ ਸੋਲਾਂ ਦੇ ਟਾਇਰਾਂ ਵਾਲਾ ਬਈ। ਜਿਹੜਾ ਆਹ ਖੜਾ ਹੁਣ ਆਹ ਦੱਸ ਮਨਜੀਤ, ਟਾਇਰ ਇਹਦੇ ਵੀ ਨਵੇਂ ਨੇ ਚਾਰੇ ਹੈ?
ਹਾਂਜੀ ਹਾਂਜੀ ਵੀਰੇ, ਚੌਕੜਾ ਨਵਾਂ, ਚੌਦਾਂ ਚੌਦਾਂ ਮਾਡਲ ਆ ਜੀ ਇਹ।
ਅੱਛਾ, ਇਹ ਚੌਦਾਂ ਮਾਡਲ ਹੈ, ਚਾਰੇ ਟਾਇਰ ਗੁੱਡੀਅਰ ਦੇ ਨੇ ਧਰਮੇ ਦੇਖ, ਚੌਦਾਂ ਦੇ ਟਾਇਰਾਂ ਵਾਲਾ ਬਾਈ, ਤੇ ਦੋ ਹਜ਼ਾਰ ਚੌਦਾਂ ਮਾਡਲ ਹੈ।
ਹਾਂਜੀ ਵੀਰੇ। ਹਾਂਜੀ ਵੀਰੇ।
ਓਕੇ,
ਇਹ ਵੀ ਐਚ ਆਰ ਨੰਬਰ ਹੈ ਜੀ।
ਇਹ ਵੀ ਐਚ ਆਰ ਨੰਬਰ ਹੈ ਬਾਈ ਜੀ।
ਇਹ ਸੈਕੰਡ ਪਾਰਟੀ ਦੇ ਨਾਮ ਹੈ। ਐਨ ਓ ਸੀ ਇਹਦੀ ਵੀ ਮਿਲ ਜੂ।
ਰੇਸਾ ਰੂਸਾ ਧਰਮੇ ਸਾਰੀਆਂ ਸੀਲਡ ਬਈ, ਚੱਲ ਚਲਾ ਵੀ ਤਾਂ ਪੂਰਾ ਘੈਂਟ ਹੈ।
ਹਾਂ ਵੀਰੇ, ਪੂਰਾ ਵਧੀਆ, ਬਾਹ ਕੇ ਲੈ ਜੇ ਬੇਸ਼ੱਕ ਦੀ ਟਰੈਕਟਰ, ਕੋਈ ਚੱਕਰ ਨਹੀਂ ਆਪਾਂ ਨੂੰ, ਕੋਈ ਵੀ ਟਰੈਕਟਰ ਨਹੀਂ।
ਅੱਛਾ, ਇਹ ਮਤਲਬ ਓਰੀਜਨਲ ਹੀ ਹੈ, ਜੋ ਚੀਜ਼ ਹੈਗੀ ਓਰੀਜਨਲ ਹੀ ਹੈ ਹਨਾ।
ਹਾਂਜੀ ਹਾਂਜੀ ਵੀਰੇ।
ਧਰਮੇ ਦੇਖੋ ਟਿਊਬਾਂ ਟਾਬਾਂ ਦਾ ਬਈ। ਬਾਕੀ ਯਾਰ ਮਨਜੀਤ, ਟਰੈਕਟਰ ਚੰਗੇ ਨੇ ਤੇਰੇ। ਪਹਿਲਾਂ ਤਾਂ ਚਾਰੇ ਟਾਇਰ ਹੀ ਲਾ ਲਈਏ, ਕਿੰਨੇ ਕੁ ਦੇ ਪੈ ਜਾਂਦੇ ਆ ਬਈ ਇਹ ਚਾਰੇ ਟਾਇਰ ਆਪਾਂ ਨੂੰ?
ਵੀਰੇ, ਸੱਠ ਹਜ਼ਾਰ ਦੇ ਲਵੇ ਜਾਣਗੇ ਟਾਇਰ।
ਸੱਠ ਹਜ਼ਾਰ ਦੇ ਤਾਂ ਇਕੱਲੇ ਟਾਇਰ ਨੇ। ਤੇ ਹੁਣ ਐਂ ਦੱਸ ਬਈ, ਰੇਟ ਕੀ ਆ ਟਰੈਕਟਰ ਦਾ?
ਰੇਟ ਵੀਰੇ ਜਿੰਨਾ ਮਰਜ਼ੀ ਕਰਾ ਲਓ, ਆਪਾਂ ਚਾਰ ਲੱਖ ਪੈਂਤੀ ਹਜ਼ਾਰ ਦਾ ਦੇ ਦਾਂਗੇ, ਵਿੱਚੇ ਐਨਓਸੀ।
ਚੱਕੋ ਮਿੱਤਰੋ, ਚਾਰ ਲੱਖ ਪੈਂਤੀ ਹਜ਼ਾਰ ਦੇ ਵਿੱਚ ਦੋ ਹਜ਼ਾਰ ਚੌਦਾਂ ਮਾਡਲ।
ਹਾਂਜੀ ਵੀਰੇ।
ਲੈ, ਸੱਠ ਹਜ਼ਾਰ ਦੇ ਇਕੱਲੇ ਟਾਇਰ ਕੱਢਦੇ ਦੇਖ ਲਓ ਮਿਹਨਤ ਕਰਕੇ ਕਿੰਨੇ ਚ ਤੁਹਾਨੂੰ ਸਵਰਾਜ ਮਿਲਦਾ।
ਟਰੈਕਟਰ ਬੇਸ਼ੱਕ ਵਾਹ ਕੇ ਲੈ ਜਾਓ, ਕੋਈ ਚੱਕਰ ਨਹੀਂ।
ਹਾਂ, ਟਰੈਕਟਰ ਪੂਰੀ ਤਸੱਲੀ ਨਾਲ ਲੈ ਕੇ ਜਾਇਓ ਬਾਈ, ਉਹਨਾਂ ਕੋਲ ਵਾਹਣ ਵਿਹਲਾ ਪਿਆ।
ਹਾਂਜੀ।
ਜਿਹੜੇ ਟਰੈਕਟਰ ਤੁਹਾਡੇ ਪਸੰਦ ਆ ਗਏ ਨਾ, ਛਤਰੀ ਛੁਤਰੀ ਤਾਂ ਮੈਂ ਦਿਖਾ, ਮਜ਼ਬੂਤ ਪਾਈਪਾਂ ਦੀ ਲੱਗੀ ਹੋਈ ਆ ਬਾਈ, ਲੈ ਹੂੰ।
ਹਾਂ, ਛਤਰੀ ਸੱਪਾ ਕੋਈ ਹੋਰ ਚੀਜ਼ ਆ ਗਈ, ਆਪਾਂ ਕੋਈ ਚੱਕਰ ਨੀ, ਨਾ ਪਸੰਦ ਹੋਵੇ ਚੇਂਜ ਕਰਕੇ ਵੀ ਦੇ ਦਾਂਗੇ।
ਅਸਾਂ ਚੇਂਜ ਵੀ ਕਰ ਦਿੰਦੇ ਆ।
ਹਾਂ, ਕੋਈ ਚੱਕਰ।
ਓਕੇ, ਵੈਸੇ ਤਾਂ ਕੋਈ ਨਾਲ ਹੀ ਗੱਲ ਹੀ ਨਹੀਂ ਵੀ ਅਗਲੇ ਦੇ ਨਾ ਪਸੰਦ ਆਵੇ ਨਾ।
ਹਾਂਜੀ ਹਾਂਜੀ।
ਬਈ ਜਿਹੜਾ ਆਹ ਖੜਾ ਨੌ ਸੌ ਤਰੇਹਠ, ਇਹਦੇ ਬਾਰੇ ਦੱਸੀ ਕਰਾਂ।
ਇਹਦੇ ਵੀਰੇ ਸਤਾਰਾਂ ਨੰਬਰ ਟਾਇਰ ਨੇ ਪਿਛਲੇ, ਸਤਾਰਾਂ ਅਠਾਰਾਂ ਸੌ ਘੰਟਾ ਚੱਲਿਆ ਹੋਇਆ।
ਹੂੰ ਅੱਛਾ,
ਅਗਲੇ ਵੀ ਨੌ ਸੋਲਾਂ ਦੇ ਟਾਇਰ ਪਾਏ ਹੋਏ ਨੇ, ਵੱਡੇ ਕਿਸੇ ਸ਼ੌਂਕ ਵਾਲੇ।
ਜਾਣੀ ਕਿ ਚਾਰੇ ਟਾਇਰ ਦੇ ਵੱਡੇ ਪਾਏ ਹੋਏ ਨੇ।
ਹਾਂਜੀ, ਵੱਡੇ ਟਾਇਰ ਪਾਏ ਹੋਏ।
ਓਕੇ, ਵੱਡੇ ਪਲੇਟਫਾਰਮ 'ਚ ਹੁੰਦਾ ਇਹ।
ਵੱਡੇ ਪਲੇਟਫਾਰਮ 'ਚ ਹੈ, ਥ੍ਰੀ ਸਪੀਡ ਦਾ ਟਰੈਕਟਰ ਹੈ, ਟੌਪ ਵਾਲਾ ਮਾਡਲ ਹੈ।
ਹੂੰ ਅੱਛਾ,
ਬਾਕੀ ਤੁਸੀਂ ਕੰਡੀਸ਼ਨ ਦੇਖ ਹੀ ਲਈ ਕਿਵੇਂ ਦਾ ਟਰੈਕਟਰ ਹੈ। ਪਚਾਨਵੇਂ ਪੈਸੇ ਟਾਇਰ ਪਏ ਨੇ ਬਈ ਇਹਦੇ।
ਹਾਂ ਸਹੀ ਗੱਲ ਆ, ਪਚਾਨਵੇਂ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਵੀ ਆ ਧਰਮੇ। ਬਾਕੀ ਟਰੈਕਟਰ ਉਦਾਂ ਵੀ ਚੰਗਾ ਬਈ ਹਨਾ।
ਹਾਂ ਵੀਰੇ, ਟਰੈਕਟਰ ਸੀਲਡ ਹੈ ਇਹ ਵੀ।
ਟਰੈਕਟਰ ਲਗਭਗ ਤੁਹਾਡੇ ਸਾਰੇ ਯਾਰ ਸੀਲਡ ਨੇ, ਸੀਲਾਂ ਸੂਲਾਂ ਸਾਰਿਆਂ ਦੀਆਂ ਧਰਮੇ ਉਵੇਂ ਖੜੀਆਂ ਨੇ, ਦੇਖ ਲੈਣਾ।
ਇਹ ਵੀ ਫਸਟ ਓਨਰ ਟਰੈਕਟਰ ਹੈ ਵੀਰੇ।
ਅੱਛਾ, ਫਸਟ ਓਨਰ ਹੈ।
ਹਾਂਜੀ।
ਇਹ ਕਿੰਨਾ ਕੁ ਚੱਲਿਆ ਹੋਊ ਬਾਈ ਮਨਜੀਤ?
ਇਹ ਸਤਾਰਾਂ ਸੌ ਘੰਟਾ ਚੱਲਿਆ ਹੋਊ ਵੀਰੇ।
ਚੱਕੋ ਮਿੱਤਰੋ, ਸਤਾਰਾਂ ਸੌ ਘੰਟਾ ਇਹ ਚੱਲਿਆ ਹੋਇਆ। ਧਰਮੇ ਟਿਊਬਾਂ ਦਾ ਚੈੱਕ ਕਰਵਾਈ, ਦੇਖ ਹੱਡਾਂ ਪੈਰਾਂ ਦਾ ਕਿੰਨਾ ਮਜ਼ਬੂਤ ਹੈ ਯਾਰ ਹਨਾ। ਲਿੰਕਾਂ ਲੁੰਕਾਂ ਦੀ ਕੋਈ ਟੁੱਟ ਭੱਜ ਨਹੀਂ। ਦੇਖ ਕਲਰ ਸਾਰਾ ਨਾਲ ਦਾ ਖੜਾ, ਲੈ ਏਜੰਸੀ ਦਾ ਕਲਰ ਆ, ਦੇਖ ਆਹ ਦਿਖਾ ਕੇ ਕਰਵਾ ਚੈੱਕ। ਇਹ ਇਹਦਾ ਆਪਾਂ ਮਨਜੀਤ ਕੀ ਮੰਗਦੇ ਆ?
ਇਹਦਾ ਵੀਰੇ ਮੰਗਣ ਮੰਗਾਉਣ ਤਾਂ ਲੋਕ ਛੇ ਛੇ ਮੰਗੀ ਜਾਂਦੇ ਨੇ, ਆਪਾਂ ਸਾਢੇ ਪੰਜ ਲੱਖ ਦਾ ਟਰੈਕਟਰ ਦੇ ਦਾਂਗੇ ਇਹ ਵਿਦ ਐਨਓਸੀ।
ਸਾਢੇ ਪੰਜ ਲੱਖ ਦਾ ਵਿੱਚ ਹੀ ਐਨਓਸੀ।
ਹਾਂਜੀ ਵੀਰੇ। ਹਾਂਜੀ ਵੀਰੇ।
ਮਾਡਲ
ਇਹ ਅਠਾਰਾਂ, ਰਜਿਸਟਰਡ ਉੱਨੀ ਜੀ।
ਲੈ ਰਜਿਸਟਰ ਉੱਨੀ ਅਠਾਰਾਂ ਮਾਡਲ ਆ, ਰੇਟ ਹੈਗਾ ਸਾਢੇ ਪੰਜ ਲੱਖ।
ਪੰਜ ਲੱਖ ਰੁਪਏ।
ਆਹ ਦੇਖ ਲਓ, ਜਹਾਜ਼ ਵਰਗੇ ਟਰੈਕਟਰ ਦਾ ਰੇਟ ਬਾਈ ਨੇ ਮਹਿੰਦਰੇ ਵਾਲਾ ਰੇਟ ਮੰਗ ਲਿਆ। ਮਹਿੰਦਰੇ ਦਾ ਮੰਗ ਲੈਂਦੇ ਨੇ ਲੋਕ ਇੰਨਾ। ਜੇ ਜਮਾ ਸੀਲਡ ਟਰੈਕਟਰ ਆ ਤਾਂ ਮੈਂ ਕਿੰਨਾ ਘੈਂਟ ਆ ਓਏ। ਹੂੰ ਛੇ ਸੱਤ ਹਜ਼ਾਰ ਰੁਪਇਆ ਲੱਗੂ, ਤੁਹਾਡੇ ਜ਼ਿਲ੍ਹੇ ਦਾ ਨੰਬਰ ਵੀ ਲੱਗ ਜੂ ਯਾਰ।
ਹਾਂਜੀ ਵੀਰੇ, ਲਵਾ ਦਿਆਂਗੇ ਨੰਬਰ, ਐਨਓਸੀ ਵੀ ਮਿਲ ਜੂ।
ਹਾਂ, ਜਿਹੜਾ ਆ ਖੜਾ ਬਈ, ਆਹ ਦੱਸ ਤਰਵੰਜਾ ਦਸ।
ਜਿਵੇਂ ਇਹ ਤਰਵੰਜਾ ਦਸ ਗਿਆਰਾਂ ਮਾਡਲ ਹੈ ਜੀ।
ਅੱਛਾ, ਗਿਆਰਾਂ ਮਾਡਲ ਆ।
ਡਬਲ ਡਿਸਟ੍ਰੀਬਿਊਟਰ ਹੈ, ਡਬਲ ਪੀਟੀਓ ਹੈ, ਟਾਇਰ ਇਹਦੇ ਵੀ ਨਵੇਂ ਨੇ।
ਹੂੰ ਲੈ ਧਰਮਿਆ ਓਏ,
ਫਸਟ ਪਾਰਟੀ ਦਾ ਟਰੈਕਟਰ ਹੈ ਇਹ।
ਬਾਹਲੇ ਸੱਜਣ ਐਵੇਂ ਲੱਭਦੇ ਫਿਰਦੇ ਆ, ਕਹਿੰਦੇ ਕਾਲੇ ਢਿੱਡ ਵਾਲਾ ਮਿਲਦਾ ਨਹੀਂ, ਮਿਲਦਾ ਕਿਉਂ ਨਹੀਂ?
ਮੈਕੋ ਪੰਪ ਦੇ ਵਿੱਚ ਹੈ ਵੀਰੇ ਇਹ ਵੀ।
ਦੇਖ ਮੈਕੋ ਪੰਪ ਦੇ ਵਿੱਚ ਤੁਸੀਂ ਇੱਕ ਲੱਭਦੇ ਹੋ ਬਾਈ, ਲਵੇ ਤਿੰਨ ਚਾਰ ਖੜੇ ਨੇ ਯਾਰ। ਹੂੰ
ਬੇਸ਼ੱਕ ਟਰੈਕਟਰ ਚਾਹੇ ਵਾਹ ਕੇ ਲੈ ਜਾਣ, ਕੋਈ ਤਸੱਲੀ ਨਾਲ ਟਰੈਕਟਰ ਦੇਵਾਂਗੇ।
ਧਰਮੇ ਰਿਮ ਰੁਮ ਚੈੱਕ ਕਰਵਾ, ਦੇਖ ਕਿੰਨਾ ਘੈਂਟ ਪਿਆ। ਮਗਰਾਡਾਂ ਤੋਂ ਉੱਪਰੋਂ ਚੈੱਕ ਕਰਾਈ, ਦੇਖ ਅੰਦਰੋਂ ਵੀ ਚੈੱਕ ਕਰਵਾ। ਆਹ ਸ਼ੋਅ ਤੇ ਮਾਰ ਕੈਮਰਾ, ਲੈ ਦੇਖ ਬਣਾਈ ਪਈ ਹੈ ਨਾ ਗੱਲ। ਹੂੰ ਆਹ ਦੇਖ, ਆਹ ਕਰਵਾ, ਆਰਮ ਕਰਵਾ, ਦੇਖ ਚੈੱਕ ਐਂਡ ਉਂਡ ਜੀ ਦਿਖਾ ਇਹਦੀ। ਲੈ ਇਹ ਮਨਜੀਤ ਕਿੰਨਾ ਮਾਡਲ ਦੱਸਿਆ ਸੀ?
ਇਹ ਦੋ ਹਜ਼ਾਰ ਗਿਆਰਾਂ ਮਾਡਲ ਹੈ ਵੀਰੇ।
ਦੋ ਹਜ਼ਾਰ ਗਿਆਰਾਂ ਮਾਡਲ ਆ, ਮਗਰਲੇ ਟਾਇਰ ਤਾਂ ਜਮੇ ਹੀ ਨਵੇਂ ਨੇ ਲੈ।
ਹਾਂਜੀ ਵੀਰੇ, ਅਗਲੇ ਪਚਾਨਵੇਂ ਪੈਸੇ ਲਾ ਲਓ ਬਸ।
ਹੀਟ ਗਾਰਡ ਲੱਗੇ ਹੋਏ ਨੇ, ਟੌਪ ਮਾਡਲ ਟਰੈਕਟਰ ਹੈ।
ਹਾਂਜੀ ਵੀਰੇ।
ਬਈ ਇਹ ਆਪਾਂ ਕੀ ਮੰਗਦੇ ਆ ਟਰੈਕਟਰ ਦਾ?
ਇਹ ਵੀਰੇ ਮੰਗੀ ਕੁਛ ਮਰਜੀ ਜੀ, ਚਾਰ ਲੱਖ ਚਾਲੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਗਿਆਰਾਂ ਮਾਡਲ ਚਾਰ ਲੱਖ ਚਾਲੀ ਹਜ਼ਾਰ ਦਾ।
ਹਾਂਜੀ, ਕੋਈ ਅੱਠ ਮਾਡਲ ਵੀ ਨਹੀਂ ਦਿੰਦਾ ਨਵੇਂ ਟਾਇਰਾਂ 'ਚ।
ਦੇਖ ਓਏ ਤਰ ਮੈਂ ਚਾਰ ਲੱਖ ਚਾਲੀ ਹਜ਼ਾਰ ਦੇ ਵਿੱਚੋਂ ਮਾਣ ਤਾਣ ਵੀ ਕਰ ਦੂ ਯਾਰ ਤੁਹਾਡਾ ਆਇਆਂ ਦਾ।
ਕਰ ਦਿਆਂਗੇ ਜੀ, ਕੋਈ ਗੱਲ ਨਹੀਂ, ਕਰ ਦਿਆਂਗੇ।
ਕਰਾਂਗੇ ਨਾ ਬਾਈ? ਫੇਰ ਦੇਖ ਬਣੀ ਪਈ ਆ ਗੱਲ, ਆਜੋ ਜਿੰਨੇ ਮਰਜ਼ੀ ਟਰੈਕਟਰ ਯਾਰ। ਬਾਹਲੇ ਸੱਜਣ ਸੋਚਣਗੇ ਵੀ ਮਨਜੀਤ ਨੂੰ ਪਹਿਲਾਂ ਕਿਉਂ ਨਹੀਂ ਮਿਲਾਇਆ, ਅਸੀਂ ਟਰੈਕਟਰ ਖਰੀਦ ਲਏ ਬਾਈ।
ਇੰਜਨ ਗੇਅਰ ਦਾ ਬਾਈ ਚਾਹੇ ਬਾਹ ਕੇ ਲੈ ਜਾਓ।
ਹਾਂ, ਉਹਨਾਂ ਨੂੰ ਮਨਜੀਤ ਉਹਨਾਂ ਨੂੰ ਅਫਸੋਸ ਹੋਊ ਵੀ ਇਹ ਬੰਦਾ ਪਹਿਲਾਂ ਕਿਉਂ ਨਹੀਂ ਮਿਲਾਇਆ। ਦੇਖ ਆ ਦਿਖਾਈ ਲੈ ਧਰਮੇ, ਟਿਊਬਾਂ ਟਾਪਾਂ ਦਿਖਾ ਯਾਰ, ਹੁੱਕ ਦਿਖਾ ਲੈ, ਘੈਂਟ ਆ ਪੂਰਾ ਟਰੈਕਟਰ। ਬਈ ਜਿਹੜਾ ਆਹ ਖੜਾ ਯਾਰ ਮੋਟੇ ਸਟਿੱਕਰਾਂ ਵਾਲਾ,
ਇਹ ਐਲ ਟੀ ਦੋ ਹਜ਼ਾਰ ਪੰਜ ਮਾਡਲ ਹੈ ਬਾਈ,
ਦੋ ਹਜ਼ਾਰ ਪੰਜ model L T.
First owner tractor ਹੈ।
ਅੱਛਾ, ਇਹ ਵੀ ਚੱਲ ਚਲਾਵੇ ਦਾ ਪੂਰਾ ਘੈਂਟ ਆ।
ਹਾਂਜੀ, ਪੂਰ ਇੰਜਨ ਗੇਅਰ ਦਾ ਬਾਈ ਚਾਹੇ ਬਾਹ ਕੇ ਲੈ ਜਾਣਾ ਇਹ ਵੀ।
ਓਕੇ, ਪਾਵਰ ਸਟੀਅਰਿੰਗ ਹੈ,
ਇਹ ਤਾਂ ਤਿੰਨ ਸਪੀਡ ਪਾਵਰ ਸਟੀਅਰਿੰਗ ਆ।
ਸਾਰੇ ਫੀਚਰ ਨੇ ਟੌਪ ਵਾਲੇ ਧਰਮ।
ਹਾਂਜੀ, ਇਹਦੇ ਅੱਧੇ ਕੁ ਟਾਇਰ ਨੇ।
ਹੂੰ ਮਾਡਲ ਪੰਜ, ਰੇਮਾ ਰੂਮਾ ਦਾ ਕਰਵਾਈ ਚੈੱਕ।
ਪੰਜ ਮਾਡਲ ਜੀ, ਫਸਟ ਓਨਰ ਦਾ ਟਰੈਕਟਰ ਹੈ ਜੀ ਇਹ ਵੀ।
ਮੂਹਰਲੇ ਟਾਇਰ ਗੁੱਡੀਅਰ ਦੇ ਨੇ, ਪਿਛਲੇ ਟਾਇਰ ਪੋਲੋ ਦੇ ਨੇ।
ਹਾਂਜੀ ਹਾਂਜੀ
ਹੋਕੇ ਨੂੰ ਜਮੀ ਨਵੀਂ ਆ ਬਾਈ, ਲੈ ਹੋਕੇ ਨੂੰ ਜਮੀ ਨਵੀਂ ਆ ਧਰਮੇ। ਬਈ ਇਹ ਦੱਸੀ ਮੋਟੇ ਸਟਿੱਕਰਾਂ ਵਾਲਾ ਜੌਂਡੀਅਰ ਜਿਹੜਾ ਐਲ ਟੀ ਪੰਜ ਮਾਡਲ ਆ ਹਨਾ, ਇੰਜਨ ਗੇਅਰ ਦਾ ਓਕੇ ਆ ਪੂਰਾ।
ਹਾਂਜੀ, ਮੈਂ ਚ ਬਾਹ ਕੇ ਲੈ ਜਾਓ ਜੀ।
ਰੇਟ ਕੀ ਰਹੂ ਇਹਦਾ, ਰੇਟ ਕੀ ਰਹੂ,
ਇਹ ਤਾਂ ਜਮੀ ਵਾਜਬ ਦੇ ਦੀ ਰੇਟ, ਤਿੰਨ ਲੱਖ ਪੰਦਰਾਂ ਹਜ਼ਾਰ ਦਾ ਦੇ ਦਿਆਂਗੇ।
ਕਿੰਨੇ ਦਾ? ਪੰਦਰਾਂ ਹਜ਼ਾਰ ਤੋਂ ਉੱਪਰਲਾ ਮੈਂ ਚੱਕ ਦਿੰਦਾ ਯਾਰ, ਸਿੱਧੀ ਜੀ ਗੱਲ ਆ।
ਧੱਕਾ ਹੋ ਗਿਆ,
ਰਹਿ ਗਿਆ ਪੂਰਾ ਤਿੰਨ ਲੱਖ, ਪੰਜ ਮਾਡਲ ਆ, ਤਿੰਨ ਲੱਖ ਚ ਦੇ ਦਾਂਗੇ ਬਾਈ।
ਕੋਈ ਗੱਲ ਨਹੀਂ ਯਾਰ, ਦੇ ਦਿਆਂਗੇ, ਕੋਈ ਚੱਕਰ ਨਹੀਂ।
ਆਜੋ ਮਿੱਤਰੋ, ਓਏ ਐਨਓਸੀ ਵੀ ਕਟਾ ਕੇ ਦਵਾਂਗੇ ਯਾਰ ਜੇ ਕਿਸੇ ਸੱਜਣ ਨੇ ਖਰੀਦਣਾ। ਜਿਹੜਾ ਆਹ ਖੜਾ ਵੀ ਪੰਜਾਹ ਪੰਜਾਹ ਈ, ਇਹਦੇ ਬਾਰੇ ਦੱਸ ਹੁਣ ਮਨਜੀਤ।
ਇਹ ਦੋ ਹਜ਼ਾਰ ਚੌਦਾਂ ਮਾਡਲ ਹੈ ਵੀਰੇ।
ਅੱਛਾ, ਚੌਦਾਂ ਮਾਡਲ ਹੈ, ਓਕੇ।
ਹਾਂਜੀ,
ਇਹ ਕਿਵੇਂ ਹੋਊਗਾ ਚੱਲ ਚਲਾਵੇ ਇਹਦਾ?
ਪੂਰਾ ਵਧੀਆ, ਚਾਹੇ ਬਾਹ ਕੇ ਲੈ ਜਾਓ, ਕੋਈ ਚੱਕਰ ਨਹੀਂ।
ਸਰ ਮੈਂ ਚੌਦਾਂ ਮਾਡਲ ਹੈ, ਤੂੰ ਕੰਡੀਸ਼ਨ ਚੈੱਕ ਕਰਵਾ ਟਰੈਕਟਰ ਦੀ ਯਾਰ।
ਹਾਂਜੀ, ਡਬਲ ਪੀਟੀਓ ਦਾ ਟਰੈਕਟਰ ਹੈ।
ਲੈ ਅਰੇ ਮਰੂ ਦਿਖਾ। ਅੱਛਾ, ਡਬਲ ਪੀਟੀ ਆ, ਕਨੋਪੀ ਲੱਗੀ ਹੋਈ ਹੈ, ਐਲਈਡੀ ਲਾਈਟਾਂ ਲੱਗੀਆਂ ਹੋਈਆਂ ਨੇ, ਪੱਖੀਆਂ ਲੱਗੀ।
ਹਾਂ, ਪੈਂਹਠ ਕੁ ਪੈਸੇ ਟਾਇਰ ਨੇ ਜੀ ਇਹਦੇ।
ਅੱਛਾ, ਪੈਂਹਠ ਪੈਸੇ ਟਾਇਰ ਪਏ ਨੇ ਮਗਰਲੇ।
ਹਾਂਜੀ, ਸੋਲਾਂ ਦੇ ਟਾਇਰਾਂ ਦੀ ਤਿੰਨ ਸਪੀਡ, ਪੰਜਾਹ ਐਚ ਪੀ ਵਾਲਾ ਟਰੈਕਟਰ ਹੈ ਜੀ ਇਹ।
ਇਹ ਸੋਲਾਂ ਦੇ ਟਾਇਰਾਂ 'ਚ ਨਾ ਬਾਈ, ਥ੍ਰੀ ਸਪੀਡ ਹੈ। ਓਕੇ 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 ਅਰੇ
ਚਾਹੇ ਟਰੈਕਟਰ ਬਾਹ ਕੇ ਲੈ ਜਾਓ ਕੋਈ, ਤਾਂ ਵੀ ਆਪਾਂ ਨੂੰ ਕੋਈ ਦਿੱਕਤ ਨਹੀਂ।
ਸਰ ਮੈਂ ਆ ਮਾਰੀ ਪੰਪ ਤੇ ਕੈਮਰਾ ਲੈ, ਆ ਰੇਸ ਰੂਸ ਦਿਖਾ ਸਾਰੀ ਦੀ, ਦੇਖ ਮਾਰਦਾ ਨਾ ਲਸ਼ਕੋਰਾਂ ਟਰੈਕਟਰ। ਹੁਣ ਦੱਸ ਬਈ ਦੁਬਾਰੇ ਡਿਟੇਲ ਦੱਸ ਇਹ ਟਰੈਕਟਰ ਦੀ, ਸੋਹਣਾ ਬਾਹਲਾ ਬਣ ਗਿਆ।
ਇਹ ਚੌਦਾਂ ਮਾਡਲ ਹੈ ਵੀਰੇ, ਤਿੰਨ ਤਿੰਨ ਸਪੀਡ ਹੈ, ਪੰਜਾਹ ਐਚ ਪੀ ਦਾ ਟਰੈਕਟਰ ਹੈ, ਪੈਂਹਠ ਪੈਸੇ ਟਾਇਰ ਨੇ ਟਰੈਕਟਰ ਦੇ
ਹਾਂ, ਚੌਦਾਂ ਮਾਡਲ ਆ, ਓਕੇ। ਹੂੰ
ਤੇ ਸੈਕਿੰਡ ਓਨਰ ਹੈ ਇਹ।
ਠੀਕ ਹੈ ਜੀ। ਚੱਲਿਆ ਕਿੰਨਾ ਕੁ ਹੋਇਆ ਇਹ?
ਇਹ ਚੱਲਿਆ ਹੋਊ ਵੀਰੇ ਛੱਬੀ ਸਤਾਈ ਸੌ ਘੰਟਾ ਤਕਰੀਬਨ।
ਚੱਲਿਆ ਵੀ ਕੁਛ ਨਹੀਂ ਹੋਇਆ ਯਾਰ। ਹੈਂ, ਕਨੋਪੀ ਵੀ ਲੱਗੀ ਹੋਈ ਆ ਬਾਈ, ਯੂ ਜੀ ਲੱਗੀ ਹੋਈ ਆ, ਡੈਕ ਕੱਲਾ ਲਵਾਉਣ ਵਾਲਾ, ਪੱਖੀ ਲੱਗੀ ਹੋਈ ਆ, ਲਾਈਟਾਂ ਲੱਗੀਆਂ ਹੋਈਆਂ ਨੇ, ਸੀਸੇ ਵੀ ਲੱਗੇ ਹੋਏ ਨੇ ਧਰਮੇ, ਸੀਸੇ ਵੀ ਲੱਗੇ ਹੋਏ ਨੇ ਜਿਹੜੇ ਘੋੜਿਆਂ ਦੇ ਲੱਗਦੇ ਆ।
ਹਾਂਜੀ ਹਾਂਜੀ,
ਬਈ ਐਂ ਦੱਸ ਮਨਜੀਤ, ਇਹ ਇਹ ਟਰੈਕਟਰ ਦੀ ਕੀ ਡਿਮਾਂਡ ਰੱਖੇਗਾ ਹੁਣ?
ਡਿਮਾਂਡ ਜਿੰਨੀ ਮਰਜ਼ੀ।
ਰੇਟ ਇਹ ਜਿਹਾ ਦੱਸ ਦੀ ਵੀ ਅਗਲਾ ਕਹੇ ਵੀ ਆਹ ਫੜ ਯਾਰ ਪੇਮੈਂਟ, ਚਾਬੀ ਫੜਾ ਟਰੈਕਟਰ ਦੀ, ਰੇਟ ਉਦਾਂ ਦਾ ਦੱਸੀ ਇਹਦਾ।
ਇਹ ਦੇ ਦਾਂਗੇ ਆਪਾਂ ਚਾਰ ਲੱਖ ਦਸ ਹਜ਼ਾਰ।
ਦਸ ਨਾਲ ਗੱਲ ਨਹੀਂ ਬਣਦੀ, ਦਸ ਵਿੱਚ ਜੇ ਵੀ ਅੜਕਦਾ ਫਿਰੂ, ਦਸ ਤਾਂ ਸਿੱਧੀ ਚੱਕ ਦੋ, ਚਾਰ ਲੱਖ ਰਹਿ ਗਿਆ ਪੂਰਾ। ਠੀਕ ਆ ਬਾਈ।
ਕੋਈ ਗੱਲ ਨਹੀਂ ਵੀਰੇ, ਕੋਈ ਕੋਈ ਚੱਕਰ ਨਹੀਂ ਦੇ।
ਮਾਡਲ ਦੱਸਿਆ ਚੌਦਾਂ, ਚੌਦਾਂ ਮਾਡਲ ਹੈ, ਚਾਰ ਲੱਖ ਰੁਪਏ ਦਾ ਬਣੂ।
ਚੌਦਾਂ ਜੀ।
ਪੰਜਾਹ ਪੰਜਾਹ ਈ ਹੈ, ਤਿੰਨ ਸਪੀਡ ਵਾਲਾ ਟਰੈਕਟਰ ਹੈ। ਟਾਇਰਾਂ ਦੀ ਕੰਡੀਸ਼ਨ ਹੈਗੀ ਸੱਠ ਪੈਂਹਠ ਪੈਸੇ ਬਈ ਹਨਾ, ਕਨੋਪੀ ਲੱਗੀ ਹੋਈ ਹੈ।
ਹਾਂਜੀ ਵੀਰੇ।
ਤੇ ਬਈ ਆਉਣਾ ਕਿੱਥੇ ਹੈ? ਧਨੌਲਾ ਜਵੰਧਾ ਪਿੰਡੀ ਚ।
ਹਾਂਜੀ, ਜਵੰਧਾ ਪਿੰਡੀ ਚ।
ਜਵੰਧਾ ਪਿੰਡੀ ਥੋੜਾ ਜਿਹਾ ਮੈਂ ਤਾਂ ਉਹ ਦੱਸਦਾ ਵੀ ਕਿੱਥੇ ਚ ਪੈ ਜਾਂਦੀ ਹੈ, ਮੇਰੇ ਦੱਸਣ ਚ ਕਈ ਵਾਰ ਫਰਕ ਰਹਿ ਸਕਦਾ। ਤੁਸੀਂ ਲੋਕਲ ਰਹਿੰਦੇ ਹੋ?
ਇਹ ਵੀਰੇ ਲੋਕੇਸ਼ਨ ਜਾ ਖਾਸ ਆਪਣੇ ਦੀਪਕ ਢਾਬਾ, ਦੀਪਕ ਢਾਬੇ ਤੋਂ ਜਦੋਂ ਆਪਾਂ ਭਿੱਖੀ ਵਾਲਾ ਰੋਡ ਪੈਂਦੇ ਆ, ਉੱਥੋਂ ਚਾਰ ਕਿਲੋਮੀਟਰ ਪੈਂਦਾ ਆਪਣਾ, ਰੋਡ ਦੇ ਉੱਤੋਂ ਬੋਰਡ ਲੱਗਿਆ ਹੋਇਆ ਜਵੰਧਾ ਪਿੰਡੀ ਦਾ।
ਹਾਂ ਹਾਂ, ਓਕੇ, ਜਵੰਧਾ ਪਿੰਡੀ ਦਾ ਬੋਰਡ ਲੱਗਿਆ ਹੋਇਆ, ਭੀਖੀ ਵਾਲੀ ਸੜਕ ਤੋਂ ਖੱਬੇ ਹੱਥ ਰਾਹ ਨਿਕਲਦਾ।
ਹਾਂਜੀ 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 ਵੀਰੇ।
ਨਾਂ ਤੁਹਾਡਾ ਹੈਗਾ ਮਨਜੀਤ।
ਮਨਜੀਤ ਸਿੰਘ ਜੀ।
ਬਾਈ ਕਈ ਵਾਰ ਐ ਹੁੰਦਾ ਮਨਜੀਤ ਤਾਂ ਪਿੰਡ ਦੇ ਵਿੱਚ ਹੋਰ ਵੀ ਹੁੰਦੇ ਨੇ। ਪਹਿਲੀ ਗੱਲ ਤਾਂ ਇੱਕ ਤਾਂ ਇਹ ਹੈ ਵੀ ਟਰੈਕਟਰਾਂ ਦਾ ਕੰਮ ਤੁਸੀਂ ਇਕੱਲੇ ਕਰਦੇ ਹੋਵੋਗੇ, ਦੂਜਾ ਹੋਰ ਕੋਈ ਕਈ ਵਾਰ ਆਪਾਂ ਨੂੰ ਐਂ ਜਾਣਦੇ ਹੁੰਦੇ ਨੇ ਵੀ ਕੀ ਨਾਂ ਕਹਿ ਕੇ ਪੁੱਛਣ।
ਹਾਂਜੀ ਵੀਰੇ। ਭਰਾ ਆਪਣਾ ਸਰਪੰਚ ਬਣਿਆ ਜੀ ਵੱਡਾ।
ਨਵਾਂ ਸਰਪੰਚ ਕਹਿ ਦਈਏ।
ਹਾਂਜੀ ਹਾਂਜੀ ਹਾਂਜੀ।
ਲੈ ਮਿੱਤਰੋ, ਨਵੇਂ ਸਰਪੰਚ ਦਾ ਘਰ ਪੁੱਛ ਲਿਓ ਜਵੰਧਾ ਪਿੰਡੀ ਦੇ ਵਿੱਚ। ਤੇ ਮਨਜੀਤ, ਤੁਹਾਡਾ ਮੋਬਾਈਲ ਨੰਬਰ ਦੱਸੀ ਬਈ ਕਿੰਨਾ?
ਮੋਬਾਈਲ ਨੰਬਰ ਚੁਰਾਨਵੇਂ ਛੇ ਤਰਤਾਲੀ ਤਰਤਾਲੀ ਇੱਕ ਸੌ ਨੜਿਨਵੇਂ ਵੀਰੇ।
ਹੂੰ ਚੱਕੋ ਮਿੱਤਰੋ, ਨੰਬਰ ਕੈਪਸ਼ਨ ਦੇ ਵਿੱਚ ਪਾਤਾ। ਜਿਹੜਾ ਵੀ ਟਰੈਕਟਰ ਤੁਹਾਡੇ ਪਸੰਦ ਆਉਂਦਾ ਨਾ, ਬਸ ਫਟਾਫਟ ਆ ਜਾਓ, ਸਿੱਧੇ ਹੀ ਆ ਜਾਓ। ਬਾਈ ਤੁਹਾਨੂੰ ਘਰੇ ਮਿਲੂ, ਨਾ ਕਿਸੇ ਮੰਡੀ ਦੇ ਵਿੱਚ ਮਿਲੇ, ਨਾ ਤੁਹਾਨੂੰ ਕਿਸੇ ਫੇਸਬੁੱਕ YouTube ਤੇ ਮਿਲੇ।
ਨਾ ਜੀ, ਮੰਡੀ 'ਚ ਤਾਂ ਆਪਾਂ ਕਿਤੇ ਗਏ ਨਹੀਂ ਹੈਗੇ, ਬਿਲਕੁਲ ਵੀ ਨਹੀਂ ਗਏ।
ਹਾਂ, ਕਿਤੇ ਨਹੀਂ ਬਾਈ ਜਾਂਦਾ। ਦੋ ਹਜ਼ਾਰ ਪੰਜ ਤੋਂ ਲੈ ਕੇ ਕੰਮ ਕਰਦੇ ਹੋ, ਘਰੀ ਵੇਚੀ ਜਾਂਦੇ ਹੋ।
ਹਾਂਜੀ ਹਾਂਜੀ ਵੀਰੇ। ਹਾਂਜੀ ਵੀਰੇ, ਭਲਾ ਵੱਡਾ ਭਰਾ ਕੰਮ ਕਰਦਾ, ਉਹਦੇ ਬਾਅਦ ਮੈਂ ਕਰਦਾ, ਨਾਲ ਹੀ ਆਪਣਾ ਪਸ਼ੂਆਂ ਦਾ ਵੀ ਕੰਮ ਆ, ਪਸ਼ੂਆਂ ਦਾ ਵੀ ਕਰਦੇ ਆਪਾਂ ਨਾਲ ਹੀ।
ਓਕੇ, ਅੱਛਾ।
ਹਾਂਜੀ।
ਤੇ ਲੈ ਮਿੱਤਰੋ ਆ ਜਾਓ ਕਰਾਂ, ਤੁਹਾਡਾ ਫਾਇਦਾ ਹੋਊ ਯਾਰ ਪੱਕਾ ਉਰੇ।